ਘਰ ਛੱਡਣੇ। ਭਾਈ ਪਿਆਰਾ ਸਿੰਘ ਨੂੰ ਅਕਤੂਬਰ 1988 ਵਿੱਚ ਭਵਾਨੀਗੜ੍ਹ ਬਿਜਲੀ ਮਹਿਕਮੇ ਵਿੱਚ ਲਾਈਨਮੈਨ ਦੀ ਨੌਕਰੀ ਮਿਲ ਗਈ। ਕੁਝ ਸਮੇਂ ਬਾਅਦ ਇਹਨਾਂ ਦੀ ਮੰਗਣੀ ਜਖੇਪਲ ਦੇ ਰਹਿਣ ਵਾਲੇ ਸਰਦਾਰ ਪ੍ਰੀਤਮ ਸਿੰਘ ਦੀ ਸੁਪੁੱਤਰੀ ਬੀਬੀ ਭਰਪੂਰ ਕੌਰ ਨਾਲ ਹੋ ਗਈ। ਨੌਕਰੀ ਦੌਰਾਨ ਇਹ ਸਿੰਘਾਂ ਨਾਲ ਰਾਬਤੇ ਵਿੱਚ ਵੀ ਰਹੇ ਅਤੇ ਇੱਕ ਸਾਲ ਵਧੀਆ ਨੌਕਰੀ ਵੀ ਕੀਤੀ। ਭਾਈ ਪਿਆਰਾ ਸਿੰਘ ਹੋਰੀ 1999 ਵਿੱਚ ਕੇਸਾਂ ਵਿੱਚੋਂ ਬਰੀ ਹੋ ਗਏ, ਪਰ ਉਸ ਤੋਂ ਬਾਅਦ ਪੁਲਿਸ ਫਿਰ ਤੰਗ ਕਰਨ ਲੱਗ ਗਈ। ਘਰ ਪੁਲਿਸ ਦੇ ਗੇੜੇ ਵਧਣ ਲੱਗੇ ਤਾਂ ਇੱਕ ਦਿਨ ਜਦੋਂ ਇਹਨਾਂ ਨੂੰ ਪੁਲਿਸ ਦੇ ਆਉਣ ਦਾ ਪਤਾ ਲੱਗਿਆ ਤਾਂ ਭਾਈ ਪਿਆਰਾ ਸਿੰਘ, ਭਾਈ ਅਮਰ ਸਿੰਘ ਅਤੇ ਇੱਕ ਸਿੰਘ ਜੋ ਇਹਨਾਂ ਕੋਲ ਰਾਮਪੁਰਾ ਫੂਲ ਤੋਂ ਆਇਆ ਹੋਇਆ ਸੀ, ਇਹ ਤਿੰਨੋਂ ਘਰੋਂ ਨਿਕਲ ਗਏ। ਰਾਮਪੁਰਾ ਫੂਲ ਵਾਲੇ ਸਿੰਘ ਦੇ ਕੱਪੜੇ ਅਤੇ ਪਹਿਚਾਣ ਪੱਤਰ ਘਰ ਰਹਿ ਗਿਆ, ਜੋ ਪੁਲਿਸ ਵਾਲਿਆਂ ਨੂੰ ਮਿਲ ਗਏ। ਪੁਲਿਸ ਨੇ ਪਰਿਵਾਰ ਤੇ ਤਸ਼ੱਦਦ ਕੀਤਾ ਤਾਂ ਰਿਸ਼ਤੇਦਾਰਾਂ ਨੇ ਭਾਈ ਪਿਆਰਾ ਸਿੰਘ ਹੋਰਾਂ ਨੂੰ ਪੇਸ਼ ਹੋ ਜਾਣ ਦੀ ਮੁੜ ਸਲਾਹ ਦਿੱਤੀ, ਪਰ ਉਹਨਾਂ ਨੇ ਕਿਹਾ ਕਿ ਹੁਣ ਵੇਲਾ ਲੰਘ ਗਿਆ ਹੈ। ਉਹ ਧੁਰ ਅੰਦਰੋਂ ਮਹਿਸੂਸ ਕਰ ਰਹੇ ਸਨ ਕਿ ਹੁਣ ਜਾਂ ਜੰਗ ਹੈ ਜਾਂ ਸ਼ਹਾਦਤ, ਹੋਰ ਵਿੱਚ ਵਿਚਾਲੇ ਕੁਝ ਨਹੀਂ। ਇਸੇ ਤਰ੍ਹਾਂ ਭਾਈ ਅਮਰ ਸਿੰਘ ਨੂੰ ਪੁਲਿਸ ਵੱਲੋਂ ਨਾਜਾਇਜ਼ ਤੰਗ ਪਰੇਸ਼ਾਨ ਕਰਨ ਕਰਕੇ ਘਰ ਛੱਡਣਾ ਪਿਆ ਅਤੇ ਫਿਰ ਉਹ ਗੁਰੂ ਸਾਹਿਬ ਨੂੰ ਅਰਦਾਸ ਕਰਕੇ ਜੰਗ ਅਤੇ ਸ਼ਹਾਦਤ ਦੇ ਰਾਹ ਤੇ ਤੁਰ ਪਏ।